ਕਿਆ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਿੰਡ ਢੋਟੀਆਂ ਪਹੁੰਚ ਚੁੱਕੇ ਆ ਭਾਊ ਨੋਕ ਸਿੰਘ ਕੋਲ ਜੀ। ਦੇਖੋ ਅੱਜ ਵੀ ਇਹਨਾਂ ਕੋਲ ਪੰਜ ਛੇ ਲਗਭਗ ਝੋਟੀਆਂ ਮੱਝਾਂ ਸੇਲ ਆ। ਤੇ ਆਓ ਹੁਣ ਬਾਈ ਜੀ ਨਾਲ ਆਪਾਂ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਹੋਰ ਠੀਕ ਠਾਕ? ਕਿਰਪਾ,
ਸਤਿ ਸ਼੍ਰੀ ਅਕਾਲ ਜੀ। ਗੁਲਾਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ ਜੀ?
ਸਭ ਠੀਕ ਠਾਕ। ਹੋਰ ਮੇਰੇ ਵੀਰ ਕੈਮਰੇ ਵਾਲਿਆ, ਕੀ ਹਾਲ ਚਾਲ ਤੇਰੇ?
ਕਿਰਪਾ। ਠੀਕ ਹੈ ਜੀ। ਕੈਮਰੇ ਖੋਜ ਪੂਰਾ।
ਵਧੀਆ ਚਾਹੀਦੇ ਆ, ਖੁਸ਼ ਦੇ ਲਿਆ ਬੰਦਾ ਦੇ।
ਹੋਰ ਖਾਜ ਤੇਰਾ ਕਿਵੇਂ ਚੱਲਦਾ ਕੰਮ ਜੀ?
ਹਾਂ, ਸ਼ੁਕਰ ਆ। ਮੈਂ ਨਾ ਬਹਿ ਜਾ ਬਹਿ ਜਾ, ਦੋ ਤਿੰਨ ਰਹੀਆਂ ਤੈਨੂੰ ਪਰਸੋਂ ਆਨੇ ਹਾਂ ਬੁਲਾਈਏ ਤੇ ਉਹ ਇੱਕੋ ਵੀਰ ਆਇਆ, ਤਿੰਨ ਲੈ ਗਿਆ, ਦੋ ਕੱਲ ਵੇਖੀਆਂ, ਕੱਲ ਉਧਰੋਂ ਫੇਰ ਆਪਣਾ ਜਦੋਂ ਕਨੈਕਟ ਆਇਆ, ਹੁਣ ਮੈਂ ਚਾਰ ਕੇ ਜੁੜੀਆਂ ਐਰਕਾ ਪਾਈਏ, ਦਿਨ ਪੰਦਰਾਂ ਹੀ ਲੰਘ ਚੱਲੇ ਆ।
ਹੂੰ ਅੱਛਾ ਹਾਂ
ਤੇ ਇਸ ਤਰ੍ਹਾਂ ਕਰਕੇ ਜਿਹੜਾ ਚੰਗਾ ਪਹੂ ਆ ਸੰਦੀਪ ਸਿੰਘ, ਉਹ ਵਿਕਿਆ ਹੁੰਦਾ ਜਿਹੜਾ ਭਾਅ ਭੱਤੇ ਦੇ ਵਿੱਚ ਹੈ ਨਾ, ਤੇ ਵਿਕਦਾ ਭਾਅ ਭੱਤਾ।
ਹਾਂ ਚੱਲ ਕੋਈ ਵੀ ਗਿਆ ਹੁੰਦਾ ਮੈਂ। ਹਾਂਜੀ ਹਾਂਜੀ ਪਾ ਪਤਾ ਤੇਰਾ
ਤੇ ਬਾਕੀ ਆਪਣਾ ਜਿੰਨਾ ਦੁੱਧ ਹੁਣ ਵੀ ਦੱਸਾਂਗੇ, ਜਿਹੜਾ ਉਹ ਭੈਣ ਭਰਾ ਦੁੱਧ ਨਾ ਘੱਟ ਨਿਕਲੂ। ਹੁਣ ਕੱਲ ਮੱਝ ਦਿੱਤੀ ਆ ਸਾਢੇ ਤੇਰਾਂ ਕਿਲੋ ਚਵਾ ਕੇ।
ਬਸ ਬਸ ਹਾਂਜੀ ਵਾਹ ਜੀ ਵਾਹ, ਚੰਗੀ ਮੈਂ ਹੈ।
ਹਾਂ, ਉਹਨਾਂ ਆਪਾਂ ਨੂੰ ਉਹ ਵਿੱਚ ਗੱਭਣ ਮੱਝ ਦਿੱਤੀ, ਤੋਕੜ ਗੱਭਣ, ਉਹ ਨੁਕਰੇ ਬੱਧੀ ਆ, ਤੇ ਤੇਰਾਂ ਲੀਟਰ ਦੁੱਧ ਨੂੰ ਕੰਡੇ ਤੇ ਚੜਾ ਕੇ ਦਿੱਤਾ।
ਅੱਛਾ ਠੀਕ ਆ, ਬਸ ਠੀਕ ਆ।
ਜਿਹੜੇ ਚੰਗੇ ਪਹੂ ਦੁੱਧ ਕੱਢਦੇ ਵੀ ਆ।
ਕੱਢਦੇ ਕੱਢਦੇ ਕੱਢ।
ਹਾਂਜੀ, ਹੁਣ ਆਪਣੇ ਤੋਂ ਅੱਜ ਹੈਗੀਆਂ ਵਾ ਪੰਜ ਮੱਝਾਂ, ਪੰਜ ਮੱਝਾਂ।
ਅੱਜ ਫਿਰ ਕਿੰਨੀ ਹੈ ਜੀ? ਪੰਜ। ਕਰੇ ਸ਼ੁਰੂ, ਦੱਸੋ ਇਹਦੇ ਬਾਰੇ।
ਹਾਂਜੀ, ਕਰੀਏ। ਇਹਦਾ ਵੀਰ ਜੀ ਮਹੀਨਾ ਕੁ ਸੂਈ ਨੂੰ ਹੋ ਗਿਆ ਵਾ, ਤੇ ਬੱਚਾ ਇਹਦਾ ਕੋਈ ਪੰਜ ਸੱਤ ਦਿਨ ਹੋ ਗਏ ਮਰ ਗਿਆ ਵਾ।
ਅੱਛਾ ਅੱਛਾ ਮਰ ਗਿਆ।
ਤੇ ਇਹਦੇ ਥੱਲੇ ਇਸ ਵੇਲੇ ਮਤਲਬ ਦਸ ਗਿਆਰਾਂ ਦੇ ਵਿੱਚ ਦੁੱਧ ਆ, ਦਸ ਕਿਲੋ ਮਿਣ ਕੇ ਚੱਲ ਵੀਰ ਜੀ।
ਦੋ ਦਿਨ ਦਸ ਗਿਆਰਾਂ ਕਿਲੋ। ਟੀਕਾ ਟੂਕਾ ਲੈਂਦੇ ਫਿਰ ਕਿ ਨਹੀਂ ਜੀ?
ਨਹੀਂ, ਉਸ ਤਰ੍ਹਾਂ ਮਿਲਦੀ, ਬਿਨਾਂ ਟੀਕੇ ਤੋਂ ਮਿਲਦੀ ਆ।
ਅੱਛਾ ਬਸ ਖੋਲ ਗੁਲਾਲ
ਹਾਂਜੀ,
ਦੋਵੇਂ ਦੋਵੇਂ ਟਾਈਮ।
ਲਓ।
ਇਹ ਆਪਣੀ ਹਰਿਆਣੇ ਵਾਲੀ ਝੋਟੀ ਆ, ਤੇ ਮਹੀਨਾ ਕੁ ਸੂਈ ਨੇ ਬੱਚਾ ਆਪਣੇ ਕੋਲ ਹੀ ਮਰਿਆ ਵਾ।
ਹੂੰ ਵੱਡੀ ਹੈ। ਅੱਛਾ ਤੋਰ ਠੀਕ ਆ।
ਤੇ ਕੀ ਨਾ ਚਵਾਈ ਐ ਓਕੇ ਆ ਦੇ। ਹਾਂਜੀ, ਚਵਾਈ ਉਹ ਉਸ ਤਰ੍ਹਾਂ ਦੇ ਤੇਰਾਂ ਚੌਦਾਂ ਪੰਦਰਾਂ ਕਿਲੋ ਹੁਣ ਆਪਣੇ ਕੋਲ ਹਰੇ ਦਾ ਕੰਮ ਜਿਹੜਾ ਵਾ ਮਤਲਬ ਹੈ ਨਹੀਂਗਾ, ਨਹੀਂ ਤੇ ਤੇਰਾਂ ਚੌਦਾਂ ਕਿਲੋ ਕੱਢਣ ਵਾਲੀ ਆ।
ਲੈ ਖਾ ਕਰਾ। ਠੀਕ ਆ, ਹੈ ਨਹੀਂ। ਲਓ ਜੀ ਵੇਖੋ ਕਰਾ ਝੋਟੀ, ਵੱਡੀ ਝੋਟੀ ਨਾਲ ਬਸ ਠੀਕ।
ਹਾਂਜੀ, ਚਵਾਈ ਬਹੁਤ ਵਧੀਆ ਲੱਗੀ ਆ ਜੀ। ਸੱਤਰ ਕਿਲੋ
ਗੁਲਾਲਾ ਮੂੰਹ ਮਾ ਦਿਖਾ ਕਰ ਚੰਗੀ ਤਰ੍ਹਾਂ। ਲਓ ਜੀ ਵੇਖੋ
ਸਿੰਘ ਤੇ ਲੱਗਾ ਘਰ ਘਰ ਕੇ ਤੇ ਹਰਿਆਣਾ ਹਰਿਆਣਾ ਹੀ ਹੁੰਦਾ ਵੀ ਆਖੀਏ ਵੀ।
ਲੈ ਕਰ ਹੁੰਦਾ ਹੁੰਦਾ ਵੇ ਹੁੰਦਾ ਵੇ, ਲੈ ਚੱਲੋ।
ਹਾਂਜੀ,
ਐ ਚੋਈ ਓਲੀ
ਚਵਾਈ ਓਕੇ, ਚਵਾਈ ਓਕੇ ਤੇ।
ਆ ਜਾਓ ਫਿਰ। ਹਾਂਜੀ
ਸੰਦੀਪ ਸਾਹਿਬ, ਮੰਗਣ ਨੂੰ ਇਹਦਾ ਭਾਵੇਂ ਆਪਾਂ ਲੱਖ ਮੰਗੀਏ, ਪਚਾਨਵੇਂ ਮੰਗੀਏ, ਇਹ ਹਾਂ ਨਾ ਆਪਾਂ ਪਚਾਸੀ ਹਜ਼ਾਰ ਦੀ ਝੋਟੀ ਦੇਣੀ ਆ,
ਹਾਂ ਕਿੰਨਾ ਛੱਡ ਦਈਏ
ਉਹਦੇ ਚੋਂ ਹਜ਼ਾਰ ਖੰਡ ਮਾਨ ਕਰਾਂਗੇ। ਅਗਲਾ ਦੋ ਦਿਨ ਤਿੰਨ ਦਿਨ ਚੋਵੇ, ਕਿਉਂ ਇਹ ਕੋਈ ਪੰਜ ਚਾਰ ਕਿਲੋ ਤੇ ਹੈ ਨਹੀਂ, ਅਗਲਾ ਦਸ ਕਿਲੋ ਕੰਡੇ ਤੇ ਦੁੱਧ ਸਾਡੇ ਘਰੋਂ ਚਾੜੇ, ਭਾਵੇਂ ਚਾਰ ਦਿਨ ਚੋਵੇ, ਸਾਈ ਬਿਆਨੇ ਤੋਂ ਬਿਨਾਂ ਚਾੜੇ ਦੇ, ਮਤਲਬ ਕੰਡੇ ਦੇ ਚਾੜੇ।
ਬਾਲੇ ਦਾ ਛੱਡ। ਅੱਛਾ ਨਾ ਕੰਡੇ ਕੰਡੇ ਵਾਲਾ ਹੈਗਾ ਚਾਰ ਦਾ ਸੀ। ਲਾ ਵੇਖ ਲੋ ਗਰੰਟੀਆਂ ਵੇਖ ਲੋ ਬਾਈ।
ਇਹ ਨਹੀਂ ਇਹਦਾ ਦਸ ਦੱਸਿਆ ਤੇ ਅੱਠ ਨਿਕਲੂਗਾ, ਇਹ ਗੱਲ ਨਹੀਂ।
ਬਸ ਠੀਕ ਆ, ਦੁੱਧ ਹੈਗਾ ਇਹਨਾਂ।
ਕਿਉਂ ਮਹੀਨਾ ਸੂਈ ਨਾ ਸਿਰਫ ਇਹਦਾ ਬੱਚਾ ਮਗਰ ਨਹੀਂਗਾ, ਕਿ ਇਹਦੀ ਛੇ ਮਹੀਨੇ ਚੋ ਕੇ ਵੀ ਇੰਨੇ ਦੀ ਬਾਕੀ ਵਿਕਦੀ ਆ, ਹੈ ਕਿ ਨਹੀਂ ਗੱਲ?
ਚਲੋ ਠੀਕ ਆ। ਇਹਨੇ ਹੈ ਵੇਖਦੀ ਆ ਹੈਗੀ ਹੈਗੀ ਆ।
ਹਾਂਜੀ,
ਆ ਜਾ ਤੇ ਆਹ ਜੀ ਗੱਬਣਾ।
ਇਹ ਇਹਨੂੰ ਆਪਣੇ ਸੂਈ ਨੂੰ ਹੋ ਗਿਆ, ਉਹ ਕੱਟਾ ਜਿਹੜਾ ਪਰਲਾ ਬੈਠਾ ਵਾ, ਉਹ ਚੌਥੇ ਪੰਜਵੇਂ ਪੰਜਵੇਂ ਕਿ ਦਿਨ ਦਾ ਕੱਟਾ ਵਾ।
ਅੱਛਾ ਉਰਲਾ ਠੀਕ ਆ।
ਹਾਂਜੀ, ਇਹਦੇ ਥੱਲੇ ਇਸ ਵੇਲੇ ਮਤਲਬ ਗਿਆਰਾਂ ਕਿਲੋ ਦੁੱਧ ਆ ਵੀਰ ਜੀ, ਐ ਮਨਾ ਕੇ ਲੀਟਰ ਮਾਰੇ ਇਹਦਾ ਦੋ ਟਾਈਮ ਤਿੰਨ ਟਾਈਮ ਤੇ।
ਅੱਛਾ ਗਿਆਰਾਂ ਕਿਲੋ।
ਹਾਂਜੀ, ਗੱਲਾਂ ਨਹੀਂ ਮਤਲਬ ਅਗਲਾ ਦੋ ਤਿੰਨ ਦਿਨ ਭਾਵੇਂ ਚੋਵੇ ਤੇ।
ਲਓ ਜੀ ਇਹ ਵੇਖੋ ਗਿਆਰਾਂ ਕਿਲੋ। ਬਸ ਠੀਕ ਆ ਆ ਠੀਕ ਆ।
ਹਾਂਜੀ, ਕਿ ਚਵਾਈ ਮੋਗੇ ਦਾ ਮੋਗਾ।
ਖੋਲ ਉਹਨਾਂ ਖੋਲ ਵੀ। ਲਓ ਜੀ ਇਹ ਵੀ ਦੇਖੋ ਕਰਾਂ ਦੀ।
ਇਹ ਵੀ ਚੰਗੀ ਦੁੱਧ ਵਾਲੀ ਹੈ, ਕੱਟਾ ਮਗਰ ਆ ਕੇ ਨਾਲੇ।
ਹਾਂ, ਬਾਕੀ ਸਿੰਗੀ ਬੜੀ ਨਿੱਕੀ ਲੱਗੀ ਆ।
ਹਾਂ ਹਾਂ, ਬਸ ਠੀਕ ਹੈ, ਚੱਲਣ ਦੋ, ਲੈ ਚੱਲੋ।
ਆਪਾਂ ਸੰਦੀਪ ਸਿੰਘ ਮੂੰਹ ਦੇ ਨਾਲ ਜਿਹੜਾ ਦੁੱਧ ਆ ਉਹ ਦੁੱਧ ਚਵਾਉਣਾ ਵਾ, ਇਹ ਨਹੀਂ ਅੱਠ ਦੇ ਦਸ ਦੱਸਣਾ, ਇਹ ਕੰਮ ਨਹੀਂ ਹੋਣਾ।
ਦਵਾਣਾ ਬਸ ਨਾ ਨਾ ਨਾ, ਬਸ ਬਸ, ਬਿਲਕੁਲ ਬਿਲਕੁਲ।
ਹਾਂਜੀ,
ਆ ਜਾਓ। ਹਾਂਜੀ, ਫਿਰ
ਇਹ ਮਲਕੀ ਨਾ ਇੱਕ ਲੱਖ ਦਸ ਮੰਗੀਏ, ਲੱਖ ਪੂਰਾ ਮੰਗੀਏ, ਇਹ ਆਪਾਂ ਹਾਂ ਨਾ ਜਿਹੜੀ ਆ ਨੱਬੇ ਹਜ਼ਾਰ ਦੀ ਦੇ ਲੈ ਆਏ, ਉਹਦੇ ਚੋਂ ਖੁਸ਼ੀ ਦੇ ਨਾਲ ਕੋਈ ਛੋੜ ਛੱਪਾ ਖੁਸ਼ੀ ਦੇ ਨਾਲ ਨੱਬੇ ਹਜ਼ਾਰ ਰੁਪਏ।
ਛੋੜ ਦੋ ਹੀ ਜਾਣ ਦੀ, ਦੋ ਸੋ
ਹਾਂਜੀ, ਨਹੀਂ ਹਜ਼ਾਰ ਖੰਡ ਛੱਡਾਂਗੇ ਸੰਦੀਪ ਸਾਹਿਬ, ਹਜ਼ਾਰ ਖੰਡ ਵੀ ਨਹੀਂ ਲੈਣਾ ਤੇ ਫਾਇਦਾ ਕੀ ਆ ਫਿਰ?
ਜਾਣ ਦੀ, ਦੋ ਹਜ਼ਾਰ ਹੀ।
ਨਹੀਂ ਮੈਂ ਨਾ ਨਹੀਂ ਮੈਂ ਨਾ ਇਹਦਾ ਸਿੰਗ ਵੇਖ ਤੇ ਅਗਲਾ ਭਾਵੇਂ ਚਾਰ ਦਿਨ ਚੋਵੇ, ਚੌਥੇ ਦਿਨ ਦੀ ਸੂਈ ਥੱਲੇ ਗਿਆਰਾਂ ਕਿਲੋ ਦੁੱਧ ਮੈਂ ਬਣਾ ਦੂੰਗਾ।
ਹਾਂ, ਇਹ ਤਾਂ ਵੱਧ ਕਰੋਗੇ ਨਾ। ਚਲੋ ਹਜ਼ਾਰ ਛੱਡ ਦਈਏ।
ਹਾਂ, ਹਜ਼ਾਰ ਛੱਡ ਦਾਂਗੇ, ਹਜ਼ਾਰ ਛੱਡ ਦਾਂਗੇ।
ਚਲੋ ਜਾਣ ਦੀ, ਜਾਣ ਜਾਣ ਦੋ, ਠੀਕ।
ਹਾਂ, ਭਾਵੇਂ ਅਗਲਾ ਸੰਦੀਪ ਸਾਹਿਬ ਚਾ ਕੋਈ ਝੋਟੀ ਚ ਕਾ ਜਾਂ ਤਾਂ ਦੱਸ ਵੀ ਥਣ ਕਿਹੜਾ ਲੱਗਾ, ਚੌਥੇ ਦਿਨ ਸੂਈ ਦਸ ਗਿਆਰਾਂ ਦੇ ਵਿੱਚ ਦੁੱਧ ਆ ਤੇ ਚੌਥੇ ਪੰਜਵੇਂ ਦਿਨ ਦੀ ਸੂਈ ਅੱਜ ਤੱਤਾ ਕਰੇ ਤੇ ਬੋਲਾ ਬਣੂ ਸੰਦੀਪ ਸਿੰਘ।
ਨਹੀਂ ਨਹੀਂ ਨਹੀਂ, ਚਲੋ ਜਾਣ ਦੋ, ਠੀਕ ਹੈ, ਬਸ ਠੀਕ ਆ। ਅੱਛਾ ਚਲੋ, ਤੇ ਆਹਾ
ਹਾਂਜੀ, ਇਹ ਤੇ ਕਿਤੇ ਗੁਣਾਂ ਦੀ ਗੁਥਲੀ ਆ, ਇਹਦਾ ਤੇ ਇਸ ਵੇਲੇ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਆ ਤੇ ਆਹ ਕੱਟਾ ਹੀ ਕੱਲ ਇਹਦੇ ਥੱਲੇ ਗਿੱਠ ਨਾੜੂ ਸੀ ਤੇ ਅੱਜ ਇੱਕ ਵਜੇ ਕਰਕੇ ਨਾੜੂ ਟੁੱਟ ਗਿਆ ਵਾ ਤੇ ਆਪਣੇ ਤਿੰਨ ਦਿਨ ਜੇ ਚਾਰ ਦਿਨ ਇਹਨੂੰ ਇਹਦਾ ਬੋਲਾ ਪੂਰਾ ਬਣਦਾ ਵਾ।
ਨੀਲੀ ਦਾ। ਹਾਂ, ਬਸ ਠੀਕ ਆ।
ਅਗਲਾ ਚਿਮਚੇ ਮਾਰ ਕੇ ਇੱਥੇ ਘਲਾਵਾਂਗੇ ਤੇ ਨਹੀਂ ਸਹੀ ਠੀਕ ਆ ਗੱਲ ਵੀਰ।
ਠੀਕ ਨਹੀਂ, ਸਹੀ ਸਹੀ ਗੱਲ ਆ।
ਹਾਂ, ਇਹ ਗਿਆਰਾਂ ਲੀਟਰ ਦੇ ਮਾਰੇ।
ਚਮਚੇ ਪੱਕਾ ਜੀ, ਬਸ ਠੀਕ ਆ।
ਹਾਂ, ਭਾਵੇਂ ਤਿੰਨ ਦਿਨ ਚੋਵੇ ਸੰਦੀਪ ਆਪਣੇ ਸੰਦੀਪ ਸਿੰਘ।
ਚਲੋ ਬਸ ਠੀਕ ਆ।
ਹਾਂਜੀ, ਮੈਂ ਨਾ ਪੋਲੀ ਭਾਵੇਂ ਜਿਹਨੂੰ ਯਾਦ ਨਹੀਂ ਉਹ ਵੀ ਭਾਵੇਂ ਚੋਲੂਗਾ।
ਇਹ ਥਾਣ ਵੀ ਕਿੱਡਾ ਤਿੱਖਾ ਤਿੱਖਾ ਲੱਗਾ। ਬਸ ਠੀਕ ਆ।
ਹਾਂਜੀ
ਲਾ ਇਹ ਖੜਾ ਬਣਾ ਕਰੋ, ਖੜਾ ਬੜਾ ਖਾ ਚੰਗੇ ਥਾਣ।
ਸੰਦੀਪ ਸਿੰਘ, ਵਾਸ ਨੀਗਾ ਮਾਲ ਪਿੱਛੋਂ ਹੀ ਮਹਿੰਗਾ, ਜਿਹੜਾ ਅਫਸਰ ਨੂੰ ਪਿੱਛੋਂ ਹੀ ਮਹਿੰਗਾ ਵਾ ਆਂਦੇ ਹੁੰਦੇ ਆ।
ਠੀਕ ਹੈ, ਠੀਕ ਹੈ, ਠੀਕ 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 ਹੈ।
ਹੁਣ ਤੇ ਉਹ ਜਿਹੜਾ ਦੁੱਧੋਂ ਭੱਜੀਆਂ ਉਹ ਪੰਜਾਹ ਪਚਵੰਜਾ ਦਾ ਮਾਲ ਤੁਰਿਆ ਜਾਂਦਾ।
ਇੱਧਰ ਆ ਜਾਂਦਾ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਹਾਂਜੀ, ਤੇ ਆਹ ਬਾਈ ਜੀ ਫਿਰ
ਇਹ ਵੀਰ ਜੀ ਆਪਾਂ ਇਹਦਾ ਭਾਵੇਂ ਮਤਲਬ ਪਚਾਸੀ ਮੰਗੀਏ, ਇਹ ਹਾਂ ਨਾ ਆਪਾਂ ਨਾ ਪਝੱਤਰ ਹਜ਼ਾਰ ਚ ਛੋੜ ਛੱਪਾ ਕਰ ਦਾਂਗੇ, ਪਝੱਤਰ ਹਜ਼ਾਰ ਚ ਛੋੜ ਛੱਪਾ ਕਰ ਦਾਂਗੇ।
ਪਝੱਤਰ ਹਜ਼ਾਰ ਛੋੜ ਖੁਸ਼ੀ ਦੇ ਕਰ ਦਿਓ।
ਅਗਲਾ ਗਿਆਰਾਂ ਲੀਟਰ ਸਾਢੇ ਗਿਆਰਾਂ ਇੱਥੇ ਮਰਾ ਤਿੰਨ ਦਿਨ ਭਾਵੇਂ ਚੋਵੇ।
ਚਲੋ ਠੀਕ ਆ, ਜਾਣ ਦਿਓ, ਬਸ ਆ ਜਾਓ।
ਹਾਂ, ਚੌਥੇ ਦਿਨ ਦੀ ਪੰਜਵੇਂ ਦਿਨ ਦੀ ਸੂਈ ਵੀਰ ਜੀ ਇਹ।
ਠੀਕ ਆ। ਆਹ ਤੋਕੜ ਗੱਭਣਾ,
ਹਾਂਜੀ, ਇਹ ਤੋਕੜ ਗੱਭਣ, ਇਹ ਆਪਣੀ ਪੰਜਾਂ ਸਾਢਾ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਵੀਰ ਜੀ।
ਦੁੱਧ ਕਿੰਨਾ?
ਦੁੱਧ ਇਸ ਵੇਲੇ ਢਾਈ, ਉਹ ਵੇਲੇ ਢਾਈ, ਉਹ ਵੇਲੇ ਪੰਜ ਕਿਲੋ ਹੈਗਾ, ਚੁਲੀ ਜਾਂ ਵੱਧ ਹੋਵੇ ਜਾਂ ਘੱਟ ਹੋਵੇ ਇੰਨਾ।
ਪੰਜ ਕਿਲੋ ਹੈਗਾ। ਲੈ ਜਵਾਨ ਖੋਲ ਫਿਰ। ਲਓ ਜੀ ਵੇਖੋ, ਬਸ ਠੀਕ ਆ।
ਪੰਜਾਂ ਮਹੀਨੇ ਤੋਂ ਬਾਅਦ ਦਿਨ ਜਾਂਦੇ ਇਹਦੇ। ਹਾਂਜੀ, ਤੇ ਇਹਦੇ ਮਗਰ ਕੱਟਾ ਵਾ ਸੰਦੀਪ ਸਿੰਘ, ਉਹ ਪਰਲਾ ਇੱਥੋਂ ਹੀ ਕੈਮਰਾ ਮਰਾ ਦੋ, ਉਹ ਕੱਟੇ ਦੇ ਮਿਲਦੀ ਵੀਰ ਜੀ।
ਇਹ ਵੀ ਦੇਖੋ ਵੱਡਾ, ਉਹ ਦਿਖਾ ਦੇ ਤੈਨੂੰ ਠੀਕ ਹੈ, ਮਿਲਦੀ ਆ।
ਇੱਕ ਕੱਟਾ ਉਹ ਆ ਤੇ ਢਿੱਡ 'ਚ ਕੱਟੀ ਆ।
ਨਹੀਂ, ਕੱਟੇ ਦੇ ਮਿਲਦੀ ਆ। ਅੱਛਾ, ਕੱਟੇ ਮਿਲਦੀ ਆ, ਢਿੱਡ ਤੇ ਕੱਟੀ ਆ।
ਨਹੀਂ, ਕੱਟੇ ਦੇ ਮਿਲਦੀ ਆ। ਹਾਂ, ਕਿਉਂ ਆਪਾਂ ਕੱਟਾ ਕਿਹੜੀ ਗੱਲੋਂ ਲੁਕਾਉਣਾ, ਜਿਹੜਾ ਫਲ ਮਗਰ।
ਆਹ ਲੋੜ ਹੀ ਲੋੜ ਹੀ।
ਹਾਂ, ਹਾਂਜੀ ਹਾਂਜੀ, ਜਿਹੜੇ ਮੈਂ ਫਲ ਦੇ ਫਲ ਦੇ ਦੱਸਣਾ।
ਹਾਂ, ਪਿੱਛੇ ਲਿਆ
ਇਹ ਭਾਈ ਭਾਈ ਜਾਂਦੀ ਕੱਟੇ ਵੇਲਾ ਕਿ ਏਡੇ ਪਹੂ ਦਾ ਤੇ ਇਹ ਕਰਦਾ ਨਹੀਂ ਫਲ ਦਾ ਵੇਲਾ ਭਾਈ ਭਾਈ ਢਾੜੀ ਖਿੱਚ ਖਿੱਚ ਪੁੱਤ ਕੱਟੀ ਦੇ ਬਸ ਬਸ।
ਵੇਖ ਲਓ, ਲੈ ਲੈ ਬੱਚੇ ਨਾ ਬੱਚੇ ਇਹ ਭਲਾ ਵੱਡਾ ਕਿ ਨਹੀਂ ਆ।
ਹਾਂਜੀ ਹਾਂ, ਉਹ ਤਾਂ ਦੱਸੀ ਗੱਲ।
ਹਾਂਜੀ, ਫਿਰ
ਇਹ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰੀਏ, ਇਹ ਆਪਾਂ ਤਰਵੰਜਾ ਹਜ਼ਾਰ ਚ ਛੋੜ ਛੱਪਾ ਜਾ ਕਰ ਦਾਂਗੇ, ਕਿਰਾਇਆ ਭਾੜਾ ਜਾ ਖੁਸ਼ ਕਰਕੇ ਘਲਾ ਦਾਂਗੇ, ਕੋਈ ਗੱਲ ਨਹੀਂ, ਕਿਰਾਇਆ ਭਾੜਾ ਜਿੰਨਾ ਛੱਡ ਦਾਂਗੇ, ਕੋਈ ਗੱਲ ਨਹੀਂ।
ਚਲੋ ਛੱਡ ਦੋਗੇ? ਬਸ ਠੀਕ ਆ, ਆ ਜਾਓ।
ਹਾਂਜੀ, ਇਹ ਆਪਣੇ ਕੋਈ ਦਸ ਬਾਰਾਂ ਦਿਨ ਕੱਢਦੀ ਆ।
ਆਹਾ ਅੱਛਾ, ਗੱਭਣ।
ਹਾਂਜੀ, ਗੱਭਣ ਆ।
ਲਓ ਜੀ, ਲਾਸਟ ਵਾਲੀ ਨੂਰਾ ਵੇਖੋ ਕਰਾਂ, ਨੂਰਾ ਹੀ ਆ,
ਹਾਂਜੀ, ਇਹ ਨੂਰਾ ਵਾਕਿਆ ਨੂਰਾ ਹੀ ਆ, ਨਾ ਚੰਗਾ ਲੱਗਾ ਭਾਈ, ਵਾਕਿਆ ਹੈ ਹੀ ਨੂਰਾ।
ਨੂਰਾ ਹੀ ਆ।
ਥਣ ਚੰਗਾ ਲੱਗਾ ਵਾ, ਦਸ ਵੀ ਖੜ ਸਕਦੀ, ਬਾਰਾਂ ਵੀ, ਪੰਦਰਾਂ ਵੀ ਖੜ ਸਕਦੀ ਆ।
ਹਾਂ ਵਾਹ, ਇਹ ਇਹ ਵੀ ਦਿਖਾ ਲੇਗਾ ਲਾਲ ਕਰਾਂ।
ਹਾਂਜੀ, ਚੱਲ ਮੈਂ ਖੋਲ ਦੇਣਾ ਤੇਰੇ,
ਖੋਲਦਾ ਨਹੀਂ?
ਉਹ ਦੂਜੀ ਤਰ੍ਹਾਂ ਵਾਲਾ ਕਰਨਾ ਕੋਈ
ਅੱਛਾ ਠੀਕ ਹੈ, ਕੋਈ ਗੱਲ ਨਹੀਂ, ਮਾਲ ਜੋ ਮਿਲ ਹੀ ਜਾਂਦਾ।
ਮਿਲ ਹੀ ਜਾਂਦਾ, ਥੋੜਾ ਜਿਹਾ ਫਿਰਨਾ ਪੈਂਦਾ ਸੰਦੀਪ ਸਿੰਘ ਤੇ ਮਿਲਦਾ ਸਭ ਕੁਝ।
ਹਾਂ,
ਹਾਂ, ਪਰ ਦੁੱਧ ਵਾਲਾ ਪਹੂ ਕੁਦਰਤੀ ਵੱਜਦਾ, ਜਾਂ ਪੱਲੀਆਂ ਮੱਝਾਂ ਵਿੱਚੀਆਂ ਤੇ ਜਾਂ ਕੱਲ ਤੇਰਾਂ ਕਿਲੋ ਦੇ ਜਿਹੜੀ ਚੱਲਦੀ ਉਹ ਦਿੱਤੀ ਆ।
ਸਭ ਕੁਝ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਲਓ ਜੀ।
ਲੈ ਹੀ ਜਾਣੇ ਦਸ ਲੈ ਜੇ, ਬਾਰਾਂ ਲੈ ਜੇ, ਇੰਨੇ ਕਿ ਦਸ ਬਾਰਾਂ ਦਿਨ ਕੱਢਦੀ ਆ।
ਹਾਂਜੀ, ਦਸ ਬਾਰਾਂ ਲੈ ਜਾਓ, ਆ ਜਾਓ।
ਹਾਂਜੀ,
ਬਸ ਠੀਕ।
ਉਹ ਵੀ ਥੋੜੀ ਪਾ ਦੋ ਵੀਡੀਓ, ਦੱਸ ਦੋ
ਚਲੋ। ਹਾਂਜੀ, ਫਿਰ
ਇਹ ਸੰਦੀਪ ਸਿੰਘ ਆਪਾਂ ਮਰਨਾ ਜਿੱਤੋਂ ਕੋਈ ਆਪਾਂ ਸੌ ਤੋਂ ਛੋੜ ਕਰਾਂਗੇ, ਤਰੇਹਠ ਹਜ਼ਾਰ ਦੀ ਦੇ ਦਾਂਗੇ, ਤਰੇਹਠ ਹਜ਼ਾਰ ਦੀ ਦੇ।
ਤਰੇਹਠ ਹਜ਼ਾਰ ਦੀ ਬਸ ਛੋੜ ਹੀ ਹੋਣੀ ਆ, ਸੌ ਦੋ ਸੌ ਬਸ ਲੈ ਜਾਓ ਯਾ।
ਮੈਂ ਨਾ ਯਾਦ ਕਰੇ ਜਿਹੜਾ ਖੜੇ ਐ ਆਂਦੇ ਦੇ ਕੇਲੇ ਵਰਗੇ ਥਾਣਿਆ, ਦਿਨ ਦਸ ਬਾਰਾਂ ਖੜਦੀ ਆ।
ਹਾਂ, ਇਹ ਵਾਕਈ ਗੱਲ ਸਹੀ ਆ।
ਹਾਂਜੀ, ਆ ਤੋਕੜਾਂ ਦੇ ਭਾਅ ਵੇਲਾ ਤੇਰੇ ਸਾਹਮਣੇ, ਕੋਈ ਆਂਦੇ ਹੁੰਦੇ ਤੋਕੜਾਂ ਦੇ ਭਾਅ ਵੇ ਥਾਣ, ਦਿਨ ਦਸ ਲੈ ਜੇ, ਬਾਰਾਂ ਲੈ ਜੇ, ਪੰਦਰਾਂ ਲੈ ਜੇ, ਇਹੋ ਗੱਲ ਹੀ ਇਹਦੀ।
ਤੋ ਟੁਕੜਾ ਵਾ ਆ ਨਹੀਂ ਨਹੀਂ ਥਾਂ ਦਸ, ਬਸ ਬਸ ਇਹੀ ਗੱਲ ਆ ਬਸ। ਤੇ ਪਰਲੀ
ਤੇ ਪਰਲੀ ਜਿਹੜੀ ਇਹ ਆਪਣੀ ਨਾ ਸਾਢੇ ਚੌਂ ਮਹੀਨਿਆਂ ਦੀ ਚੈੱਕ ਪਾਸ, ਇਹ ਆਪਾਂ ਕੱਲ ਲਿਆਂਦੀ ਆ, ਆਪਣੇ ਤੋਂ ਮੱਝ ਸੱਜਰ ਖੜੀ ਆ, ਉਹਦੀ ਤੋਂ ਮੱਝ ਲਿਆਂਦੀ ਆ।
ਸਾਢੇ ਚਾਰ ਠੀਕ ਆ। ਹਾਂਜੀ,
ਇਹਦੇ ਥੱਲੇ ਗੱਲ ਕਾਦੀ ਢਾਈ ਤਿੰਨ ਕਿਲੋ ਦੁੱਧ ਆ, ਅੱਠੀ ਪੈਰੀ ਚੋਨੇ ਸੀ ਤੇ ਥੋੜਾ ਜਿਹਾ ਉਹਨਾਂ ਕੋਲ ਤੇ ਆਪ ਉਤਰਾ ਮਿਲਦੀ ਸੀ, ਸਵੇਰੇ ਚੋਈਏ, ਸਾਡੇ ਤੋਂ ਨੇ ਟੀਕਾ ਲਿਆ ਵਾ।
ਬਸ ਛੱਡਣ ਵਾਲੀ ਆ, ਲੈ ਲਿਆ।
ਤੇ ਚੌਂ ਮਹੀਨਿਆਂ ਦੀ ਚੈੱਕ ਪਾਸ ਆ, ਤੇ ਇਹ ਮਤਲਬ ਜਾਣੀ ਕਿ ਥੋੜਾ ਜਿਹਾ ਭੁੜਕਦੀ ਭੁੜਕਾਉਂਦੀ, ਉਹਨਾਂ ਕੋਲ ਤੇ ਉਤਰਾ ਮਿਲਦੀ ਸੀ।
ਖੋਲ ਕੋ ਲਾਲ ਕਰਾ ਦੇ। ਲਾਸਟ ਪੀਸ ਰਹਿ ਗਿਆ, ਲਾਸਟ ਪੀਸ ਰਹਿ ਗਿਆ, ਸਾਢੇ ਚਾਰ ਮਹੀਨੇ ਗੱਭਣ, ਵੇਖੋ ਕਰਾ ਦੇ।
ਲਾ ਲਾ ਪੀ। ਹਾਂਜੀ,
ਆ ਵੇ, ਪਰ ਸੋਹਣੀ ਝੋਟੀ ਆ।
ਮੈਂ ਨਾ ਝੋਟੀ ਕੁੜੀ ਆ ਵੀ ਆਂਦ ਦੇ ਕਿਤੇ
ਹਾਂ, ਸੁੱਕੀ ਪਈ ਆ ਕਿ ਚੱਲ ਜੀ ਹੋ।
ਇਹ ਉਹਨਾਂ ਘਰੇ ਸਤਾਰਾਂ ਅਠਾਰਾਂ ਕਿਲੋ ਤੇ ਚੱਲੀ ਆ, ਸਤਾਰਾਂ ਅਠਾਰਾਂ ਕਿਲੋ ਤੇ ਹੁਣ ਤਾਂ ਇਹਨੇ ਤੋਕੜ ਆ।
ਅੱਛਾ,
ਹੁਣੇ ਜੇ ਦਸ ਮਿੰਟ ਹੋਏ ਸੀ, ਪਾਉਣ ਦਾ ਇਰਾਦਾ ਨਹੀਂ, ਉਹ ਵੀ ਤਿੰਨ ਚਾਰ ਕਿਲੋ ਦੁੱਧ ਹੋਇਆ, ਹੁਣੇ ਜੇ ਚੋਇਆ, ਪੰਜ ਕੁ ਮਿੰਟ ਹੋਏ ਆ।
ਹਾਂਜੀ, ਹਾਂ ਹਾਂ, ਠੀਕ ਹੈ ਠੀਕ ਹੈ।
ਤੇ ਆਹ ਮੁੰਡੇ ਨੇ ਆਖਿਆ ਚੱਲ ਕਿਸੇ ਦੇ ਕਰਮਾਂ ਚੋਂ ਨਹੀਂ ਤੇ ਘਰੇ ਟਿਕਾਉਣ ਦਾ ਇਰਾਦਾ, ਯਾਨੀ ਕਿ ਜੇ ਅਸੀਂ ਪੰਜ ਛੇ ਮਹੀਨੇ ਸਾਂਭ ਲੈਂਦੇ, ਡੇਢ ਦੋ ਲੱਖ ਦੀ ਮੱਝ ਆ ਸੰਦੀਪ ਸਾਹਿਬ, ਕੋਈ ਕਮੀ ਨਹੀਂ ਮੱਝ ਚ ਤੇ ਕੋਈ ਦੂਜੇ ਲਾ ਲਾ, ਤੀਜੇ ਲਾ ਲਾ, ਤੇ ਦੂਜੇ ਆ ਜਿਹੜਾ ਹਿਸਾਬ ਕਿਤਾਬ ਹੈ ਤੇ ਮੱਝ ਕੋਈ ਕਮੀ ਨਹੀਂ।
ਬਸ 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 ਹਾਂ, ਇਹ ਕੰਮ ਕੰਮ ਬਿਲਕੁਲ ਬਿਲਕੁਲ।
ਇਹਨੇ ਤਿੰਨ ਕੁ ਲੀਟਰ ਸਾਢੇ ਤਿੰਨ ਅਸੀਂ ਚੋ ਕੇ ਹਟੇ ਆ, ਇਹਦਾ ਪਾਉਣ ਦੀ ਸਲਾਹ ਨਹੀਂ, ਪਰ ਹੁਣ ਅਸੀਂ ਕਿਹਾ ਚਲੋ।
ਹੂੰ, ਠੀਕ ਹੈ, ਚਲੋ।
ਤੇ ਵੀਰ ਜੀ ਇਹ ਚੋ ਕੇ ਹਟੇ ਹੋਣੇ ਜੇ, ਐ ਜਿਹੜਾ ਥਣ ਕੱਢਿਆ ਸੀ ਇਹਨੇ, ਨਹੀਂ ਸਹੀ ਗੱਲ ਏ।
ਹਾਂ, ਚੋਰੀ ਆ ਖਾਲੀ ਕਰਤੀ ਆ।
ਹਾਂ ਹਾਂ, ਖਾਲੀ ਹੋਣੇ ਜੇ ਕਰਕੇ ਹਟੇ ਆ।
ਆ ਵੇ ਢਲਾਇਆ।
ਹਾਂ।
ਥੋੜਾ ਦੁੱਧ।
ਹਾਂਜੀ ਫਿਰ
ਹਾਂਜੀ ਹਾਂਜੀ। ਤੇ ਇਹ ਕੀ ਨਾ ਵਾ, ਜਿਹੜੇ ਭੈਣ ਭਰਾ ਨੇ ਖੜਨੀ ਕਿਤੇ ਆਪਣੀ ਹੋ ਜਾਂਦਾ ਸੌਦਾ ਰਲ ਜਾਂਦਾ, ਅਗਲਾ ਡਾਕਟਰ ਲਈ ਜਾਵੇ ਚੈੱਕ ਕਰਕੇ, ਤੇ ਥੋੜਾ ਜਿਹਾ ਭੁੜਕਦੀ ਭੜਕਾਉਂਦੀ ਆ, ਤੇ ਪਹਿਲਾਂ ਦੱਸ ਦੇਣਾ, ਠੀਕ ਨਹੀਂ ਗੱਲ ਵੀਰ?
ਡਾਕਟਰ ਲੈ ਹਾਂ ਬਿਲਕੁਲ।
ਜੂੜ ਪਾ ਕੇ ਚੋਣਾ ਪੈਂਦਾ ਵਾ। ਉਸ ਤਰ੍ਹਾਂ ਦੀ ਅੱਸੀ ਨੱਬੇ ਹਜ਼ਾਰ ਦੀ ਆ, ਭੁੜਕਦੀ ਕਰਕੇ ਆਪਾਂ ਇਹ ਸੱਠ ਹਜ਼ਾਰ ਚੋਂ ਮਾਨਤਾਨ ਕਰਾਂਗੇ। ਹਾਂ ਨਾ ਪਚਵੰਜਾ ਹਜ਼ਾਰ ਦੀ ਦੇ ਲੈ।
ਲਓ ਵੇ ਲੋ, ਨਹੀਂ ਠੀਕ ਆ।
ਸੰਦੀਪ ਸਿੰਘ, ਦੋ ਇੱਕ ਝੋਟੀ ਹੈ ਦੋ ਲੱਖ ਦੀ ਆ।
ਮੈਂ ਨਾ ਦੋ ਹੀ ਛੱਡਣ ਲੱਗਾ ਸੀ, ਪਰ ਤੁਸੀਂ ਤੁਸੀਂ ਪੰਜ ਲਾਤਾ।
ਨਹੀਂ ਮੈਂ ਕੀ ਨਾ ਉਹ ਤਰ੍ਹਾਂ ਦੱਸ ਦੇ, ਸੂਈ ਦੋ ਲੱਖ ਦੀ ਹੈਗੀ ਤੇ ਨਹੀਂ?
ਹੈਗੀ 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 ਨਹੀਂ ਹੈਗੀ।
ਤੂੰ ਘਰ ਘਰ ਜਾਣਾ ਦੋ ਲੱਖ ਦੀ। ਜੇ ਅੱਜ ਕੋਈ ਵੀ ਬੰਦਾ ਚਾਹੀਏ, ਇਹ ਅੱਜ ਤੋਂ ਹੀ ਸਾਂਭਦੇ ਵੀਹ ਹਜ਼ਾਰ ਰੁਪਈਆ ਮਹੀਨਾ ਪੈਂਦਾ ਵਾ।
ਪੈਂਦਾ ਪੈਂਦਾ ਡੇਢ ਦੀ ਲਾਈ।
ਤੂੰ ਡੇਢ ਦੀ ਲਾ, ਦੋ ਦੀ ਨਾ ਲਾ। ਅੱਜ ਕੋਈ ਪੰਜਾਹ ਹਜ਼ਾਰ ਦੀ ਵੀ ਖੜਦਾ ਇੱਕ, ਤੂੰ ਸੋਚ ਗੱਲ, ਤੇ ਲੱਖ ਰੁਪਈਆ ਜਿਹੜਾ ਛੇ ਮਹੀਨੇ ਚ ਨਾਲ ਰਲਦਾ ਹੀ ਪੱਕਾ ਰਲਦਾ ਵਾ।
ਹਾਂਜੀ ਹਾਂਜੀ ਰਲਦਾ ਪੱਕਾ ਰਲਦਾ ਬੰਦਾ, ਇਹਦਾ ਹੈਗਾ।
ਕਿਉਂ ਇਹਦੇ ਮਹੀਨੇ ਰਹਿ ਗਏ ਪਿੱਛੇ ਸਾਢੇ ਪੰਜ, ਸਾਢੇ ਚਾਰ ਹੋ ਗਏ ਆ, ਤੇ ਵੀਹ ਤੇ ਆਪਣਾ ਕੀ ਨਾ ਮੱਝ ਦਾ ਦੁੱਧ ਜਾਣਾ ਦਸ ਹਜ਼ਾਰ ਦਾ, ਇਹਨੇ ਪਾਉਣਾ ਵੀਹ ਹਜ਼ਾਰ ਦਾ।
ਹਾਂ ਹਾਂ ਦਸ ਹਜ਼ਾਰ ਵੀਹ ਹਜ਼ਾਰ ਦਾ
ਵਿਕੀ ਦਾ ਆਪਾਂ ਸੰਦੀਪ ਸਾਹਿਬ ਵੇਚਣੀ ਨਹੀਂ ਤੇ ਨਹੀਂ ਵੇਚਣੀ ਇਹ।
ਨਹੀਂ ਵੇਚਣੇ,
ਹਾਂ ਨਾ ਬਵੰਜਾ ਹਜ਼ਾਰ ਦੀ, ਜੀ ਚੋਂ ਦੋ ਸੌ ਰੁਪਇਆ ਛੋੜ ਹੀ।
ਛੋੜੀ ਹੋਣੀ ਬਸ। ਵੇਖ ਲਓ ਆ ਛੇ ਪਸ਼ੂ ਬਾਈ ਇਹਨਾਂ ਕੋਲ ਜੀ।
ਹਾਂਜੀ ਹਾਂ
ਬਾਕੀ ਤੁਹਾਨੂੰ ਬਾਰ ਬਾਰ ਇਹੀ ਬੇਨਤੀ ਕਰਦੇ ਨੇ ਬਾਈ ਆਓ ਇੱਥੇ ਆ।
ਹਾਂ, ਨਹੀਂ ਠੀਕ ਨਹੀਂ ਗੱਲ ਆ। ਇਹ ਤੇ ਕਿਤੇ ਹੀਰਾ ਹੀਰਾ ਜਿਸ ਤਰ੍ਹਾਂ ਹੁੰਦਾ, ਤੇ ਇਹ ਕੋਈ ਸਤਾਰਾਂ ਅਠਾਰਾਂ ਕਿਲੋ ਤੇ ਚੱਲਦੀ ਆ ਮੱਝ, ਤੇ ਹੁਣ ਕਹਿੰਦੇ ਤੇ ਢਾਈ ਹੋਵੇ ਤਿੰਨ ਹੋਵੇ ਤੇ ਐ ਐ ਕਰਕੇ ਭੁੜਕਦੀ ਆ।
ਬਿਲਕੁਲ ਬਿਲਕੁਲ। ਹੂੰ ਹੂੰ
ਨਹੀਂ ਠੀਕ ਆ ਗੱਲ, ਨਹੀਂ ਠੀਕ ਹੈ ਗੱਲ।
ਸਹੀ ਗੱਲ ਆ, ਐ ਹੀ ਬਣ ਗਈ, ਵਾਕਿਆ ਸਹੀ ਗੱਲ ਆ।
ਨਹੀਂ ਆਪਾਂ ਗੱਲ ਸੱਚੀ ਦੱਸਣੀ ਹੈ, ਕਿਹੜੀ ਕਰੋੜਾਂ ਦੀ ਝੂਠ ਮਾਰੀਏ।
ਬਿਲਕੁਲ।
ਇਹ ਚ ਰੱਖ ਕੇ ਉਤਰ ਸਾਨੂੰ ਫਾਇਦਾ ਵਾ, ਪਰ ਆਂਦੇ ਆਪਾਂ ਟਿਕਾਵਾਂਗੇ ਕਿਹੜੀ ਕਿਹੜੀ, ਵੇਚਣੀ ਤੇ ਪੈਣੇ ਹੀ ਆ।
ਨਾ ਨਹੀਂ ਨਹੀਂ,
ਆਹ ਗੱਲਾਂ ਬਾਤਾਂ ਹੀ ਵੀਰ ਮੇਰਿਆ ਹੈ।
ਇਹ ਅੱਡਾ ਜੀ ਤੇ ਨਹੀਂ ਰਹਿਣੀ ਇੱਥੇ।
ਤੇ ਹੁਣ ਭੁੜਕਣੋਂ ਤੇ ਬੁੱਢਾ ਗਿਆ ਆ। ਆਹ ਗੱਲਾਂ ਬਾਤਾਂ ਹੀ।
ਚਲੋ
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੁਣ ਵੀਡੀਓ ਲੰਮੀ ਹੁੰਦੀ ਜਾਂਦੀ, ਫੇਰ ਕਿਤੇ ਢਿੱਡ ਫੋਲ ਲਾਂਗੇ। ਨਹੀਂ ਠੀਕ ਹੈ ਗੱਲ, ਢਿੱਡ ਫੋਲਣ ਵਾਲੀ ਗੱਲ ਆ ਵੀਰ।
ਆ ਬਿਲਕੁਲ ਟੇਢੀ ਟੇਢੀ ਫਰੋਲ ਲੈਣਾ
ਆਪਾਂ ਦੇ ਮੂੰਹ ਆਈ ਗੱਲ ਜਿਹੜੀ ਆ, ਤੇ ਆਹ ਕੱਟਾ ਵਿਖਾ ਦੇਣਾ ਸੀ ਉਹਦਾ ਆਪਣਾ, ਇਹ ਜ਼ਿਕਰ ਨਹੀਂ ਕੀਤਾ।
ਆ, ਵਿਖਾ ਦਾ ਵਿਖਾ ਦਾ ਸਭ ਦੂਜੇ ਬੱਚੇ ਵੀ ਦਿਖਾ ਦੇ,
ਹਾਂਜੀ ਹਾਂਜੀ, ਕਿਉਂ ਮੱਝ ਨਾਲੋਂ ਬੱਚਾ ਵਿਖਾਉਣਾ ਜ਼ਰੂਰੀ ਆ, ਕਿਉਂ ਕੋਈ ਇਹ ਨਾ ਆਖੇ ਪਤਾ ਨਹੀਂ ਬੱਚਾ ਮਹੀਨੇ ਦਾ ਵਾ ਕਿੰਨੇ ਦਾ ਵਾ।
ਜ਼ਰੂਰੀ ਹੈ ਜ਼ਰੂਰੀ ਹੈ।
ਇਹ ਕੋਈ ਪੰਜਾਂ ਦਿਨਾਂ ਦਾ, ਕੋਈ ਸੱਤਾਂ ਦਿਨਾਂ ਦਾ ਵੀਰ ਜੀ।
ਹਾਂ ਹਾਂ
ਹੈਦਾ ਇਹਦਾ ਨਾੜੂ ਪਰਸੋਂ ਜੋ ਟੁੱਟਾ, ਹੈਦਾ ਨਾੜੂ ਕੱਲ ਗਿੱਠ ਲੰਮਾ ਲਮਕਣ ਡਿਆ ਸੀ, ਤੇ ਜੋ ਇਕੱਠੇ ਬੰਨ੍ਹਦੀ ਤੇ ਚੁੰਗ ਲੈਂਦੇ ਆ।
ਬਸ ਚਲੋ
ਤੇ ਇਹਦਾ ਤੇ ਜੇ ਸੰਦੀਪ ਸਾਹਿਬ ਬੋਲਾ ਬਣਦਾ ਵਾ ਗਿਆਰਾਂ ਲੀਟਰ ਦੁੱਧ ਆ, ਪਰਲੀ ਥੱਲੇ ਵੀ ਗਿਆਰਾਂ ਦੇ ਅੰਦਰ ਬਾਹਰ ਉਹਦੇ ਵੀ ਆ।
ਹਾਂ ਠੀਕ ਹੈ ਠੀਕ ਹੈ ਬਸ।
ਇਹ ਆਪਣੇ ਵੀਰ ਜੀ ਰੇਟ ਹੀ ਤੇ ਹਾਂ ਗੱਲਾਂ ਤੇ ਹਾਂ ਬਾਤਾਂ ਜੀ।
ਬਾਕੀ ਆਓ ਤੇ ਲੈ ਕੇ ਜਾਓ ਬਾਈ ਇਹਨਾਂ ਕੋਲ।
ਹਾਂਜੀ ਹਾਂਜੀ, ਮਤਲਬ ਜਿਹਨੇ ਭੈਣ ਭਰਾ ਨੇ ਆ ਦੋ ਤਿੰਨ ਟਾਈਮ ਆਓ, ਰੋਟੀ ਪਾਣੀ ਜਿਹੋ ਜਿਹਾ ਅਸੀਂ ਖਾਣਾ ਦੋ ਤਿੰਨ ਟਾਈਮ ਚੋ ਦੁੱਧ ਚ ਪਾਈਏ ਦਾ ਝੂਠ ਨਾ ਹੋਊ ਜੀ।
ਸਤਿ ਸ਼੍ਰੀ ਅਕਾਲ। ਬਿਲਕੁਲ ਬਿਲਕੁਲ ਬਿਲਕੁਲ।
ਚ ਕੋਈ ਆਪਾਂ ਦਸ ਦਸ ਕਹਿਣ ਦੇ ਨਾ, ਜਿਸ ਤਰ੍ਹਾਂ ਦਸ ਤੋਂ ਅੰਦਰ ਹੋਵੇ ਪੰਜ ਹਜ਼ਾਰ ਰੁਪਈਆ ਕਿਲੋ ਮਗਰ ਛੱਡੀ ਜਾਊਗਾ।
ਹਾਂਜੀ ਲੋ ਵੇ ਲੋ,
ਇਹ ਗੱਲਾਂ ਕਹਿਣ ਵਾਲੀਆਂ ਨਹੀਂ ਗੀਆਂ, ਚਵਾ ਕੇ ਦੇਣਾ ਵਾ।
ਇਹ ਹੈਗੀ ਆ ਚਵਾ ਕੇ ਚਵਾ ਕੇ।
ਕੱਲ ਦਿੱਤਾ ਅਗਲਿਆਂ ਦੇ ਭਾਊ ਹੱਠੀ ਪੈਰੀਆਂ, ਸਵੇਰੇ ਫੇਰ ਚੋਈ ਆਂਦੇ ਕੀ ਇਹ ਚ ਫਿੱਟ ਕੀਤਾ ਭਾਊ।
ਹਾਂ
ਰੰਗ ਬਰੰਗੀਆਂ ਖਾਲਾਂ ਰੱਖੀਆਂ ਸੀ, ਆਖੀ ਸੇਵਾ ਨਹੀਂ ਕਰਦੀ, ਜੋ ਮੰਗਦੀ ਉਹ ਪਾਈਦਾ ਦੁੱਧ ਐਵੇਂ ਥੋੜਾ ਕਿਤੇ ਵੇਲਣਾ ਤੇ ਹੈ ਨਹੀਂ ਨਾ ਕੱਢ ਦੇਣਾ ਵਾ।
ਪਾਈ ਦੇ ਆ ਪਾਈ ਹੈ। ਨਾ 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 ਇਹ
ਹੁਣ ਗਰਮੀ ਹੈ, ਭਾਵੇਂ ਪੰਦਰਾਂ ਪੰਦਰਾਂ ਕਿਲੋ ਦਾ ਆਖੇ ਖਿਲਾਰ ਦਈਏ।
ਨਹੀਂ ਨਹੀਂ, ਇਹ ਤਾਂ ਗੱਲ ਸਹੀ ਹੈ।
ਚਾਰ ਕਿੱਲੇ ਕਣਕ ਦੇ ਅੰਦਰ ਧਾਂਗ ਲਾਈ ਆ, ਖਾਲਾਂ ਵੱਖਰੀਆਂ ਪਾਉਣੀਆਂ, ਦੁੱਧ ਐਵੇਂ ਨਾ ਥੋੜਾ ਦੇਣਾ ਵਾ।
ਹਾਂ ਐ ਨਾ ਨਾ ਇਹ ਖਰਾ
ਤੇ ਜੇ ਅਗਲਾ ਬੂਥਾ ਤਾਂ ਡੰਗ ਦੂ ਬਾਪੂ ਤੇ ਚੌਦਾਂ ਕਿਲੋ ਆਂਦਾ ਸੀ, ਇੱਥੇ ਹੀ ਬਣਾ ਦਾਂਗੇ ਜਿਹੜੀ ਕੱਲ ਤੇਰਾਂ ਸਾਢੇ ਤੇਰਾਂ ਬਣਾਇਆ।
ਹਾਂ ਬਣਾ ਦਾਂਗੇ, ਸਹੀ ਹੈ। ਹਾਂ ਬਿਲਕੁਲ ਜੀ।
ਪੁੱਛ ਰਣਜੀਤ ਨੇ ਕਿਤੇ ਬਾਲਟੀ ਛਾਂ ਛਾਂ ਕਰਦੀ, ਕੰਡੇ ਤੇ ਚੜਾਇਆ ਅਗਲਿਆ।
ਲੈ ਬਈ ਹਾਂ
ਅਸੀਂ ਕੰਡਾ ਵੀ ਰੱਖਿਆ, ਲੀਟਰ ਵੀ, ਤੇ ਪੈਸੇ ਮੂੰਹ ਮੰਗੇ ਲੈਣੇ ਆ, ਤੇ ਦੁੱਧ ਵਿਖਾ ਦੀਦਾ।
ਹੂੰ
ਕਿਉਂ ਜੇ ਹਜ਼ਾਰ ਦੋ ਹਜ਼ਾਰ ਲੈਣਾ ਨਹੀਂ ਤੇ ਆਪਾਂ ਸੇਵਾ ਕਰਨੀ ਆ ਸੰਦੀਪ ਸਿਆ।
ਅਬ ਫਿਰ ਕੀ ਫਾਇਦਾ? ਨਹੀਂ, ਫਿਰ ਤਾਂ ਫਾਇਦਾ ਹੀ ਨਹੀਂ ਗੱਲ।
ਇੱਕ ਗੱਲ ਆ, ਆਪਾਂ ਚਾਰ ਡੰਗਰ ਪਾਇਆ, ਤੈਨੂੰ ਵੀ ਦੋ ਚਾਰ ਸੌ ਸਾਨੂੰ ਡੰਗਰ ਦਾ ਹਜ਼ਾਰ ਵੀ ਬਹਿਣਾ ਚ ਕਿਹੜੀ ਗੱਲ, ਤੇ ਅਸੀਂ ਵਿੱਚੋਂ ਹੀ ਕੱਢਣੇ ਵਾ।
ਬ- ਬ- ਪੈਣਾ ਪੈਣਾ ਵਿੱਚ ਹੀ ਕੱਢਣਾ ਹੈਗਾ।
ਹੈ ਗੱਲ ਤੇ ਨਹੀਂ, ਆਪਣੀ ਵੀ ਗੱਲਾਂ ਸੱਚੀਆਂ।
ਸਹੀ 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 ਗੱਲ ਹੈ, ਸਹੀ।
ਤੇ ਗਰਮੀ 'ਚ ਪਾਉ ਭੱਜੇ ਫਿਰਨਾ ਕੁੱਤੇ ਆਉ ਐਵੇਂ ਹੀ।
ਹਾਂ,
ਜੇ ਰੁਪਏ ਆਪਾਂ ਦੋ ਤਿੰਨ ਹਜ਼ਾਰ ਡੰਗਰ ਚੋਂ ਲੈਣਾ ਨਹੀਂ ਤੇ ਆਪਾਂ ਸੇਵਾ ਕਰਨੀ ਆ।
ਨਹੀਂ ਨਹੀਂ ਨਹੀਂ, ਇਹ
ਉਹ ਮੱਝ ਸੱਤਰ ਰੁਪਏ ਦੁੱਧ ਵੀਰ ਜੀ ਲੱਗਦਾ, ਤੇਰਾਂ ਕਿਲੋ ਲਾ ਲਾ ਸੱਤ ਸੌ ਦਾ ਦੁੱਧ ਬਣਦਾ ਇੱਕ ਦਿਨ ਦਾ।
ਹੂੰ ਬਣਦਾ ਬਣਦਾ
ਤੇ ਪਰ ਆਪਾਂ ਡੰਗਰ ਚੁਕਾ ਨਹੀਂ ਸਕਦੇ, ਵੇਚਣਾ ਪੈਂਦਾ ਆਪਾਂ ਨੂੰ।
ਠੀਕ ਆ, ਵੇ ਵੇਚਣਾ ਪੈਂਦਾ।
ਵਪਾਰ ਲਾਈਨ 'ਚ ਕਿਹੜਾ ਕਿਹੜਾ ਰੱਖਾਂਗੇ?
ਬ- ਨਹੀਂ ਨਹੀਂ ਨਹੀਂ, ਰਹਿੰਦਾ ਹੀ ਨਹੀਂ ਜੀ ਇੱਥੇ,
ਆਹ ਗੱਲ ਤੇ ਵੀਰ ਜੀ, ਨਹੀਂ ਤੇ ਗਰਮੀ ਦੇ ਵਿੱਚ ਅੱਠ ਸੱਤ ਕਿਲੋ ਤੋਂ ਡੰਗਰ ਦੁੱਧ ਵੱਧ ਨਹੀਂ ਦਿੰਦਾ, ਤੇ ਜੇ ਸੇਵਾ ਕਰਦੇ ਆ ਫੇਰ ਦਿੰਦੇ ਆ।
ਨਹੀਂ ਦਿੰਦਾ ਜੀ, ਦਿੰਦੇ ਇਹ ਇਹ ਰਹੇ।
ਹਾਂਜੀ, ਆਹ ਗੱਲਾਂ ਤੇ ਆਹ ਬਾਤਾਂ ਹੀ।
ਚਲੋ ਹੋਰ
ਅੱਗੇ ਤੂੰ ਦੱਸ ਦੇ, ਮੈਂ ਤੇ ਮਾਂ ਆਈਆਂ ਦੱਸਤੀਆਂ। ਨਹੀਂ ਠੀਕ ਆ ਗੱਲ ਵੀਰ, ਜੇ ਮਾਂ ਨਾਲ ਹੀ ਗੱਲ ਨਹੀਂ ਕਰਨੀ ਤੇ ਦੁਨੀਆ ਤੇ ਆਉਣ ਦਾ ਫਾਇਦਾ ਕੀ ਆ?
ਬਸ ਠੀਕ ਆ, ਨਹੀਂ ਬਾ ਓਕੇ ਆ, ਹੈ ਹੀ ਨਹੀਂ। ਬਿਲਕੁਲ ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ।
ਹੈ ਗੱਲ ਤੇ ਨਹੀਂ ਹੈ ਆ ਜਿਹੜੀ।